ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਮਰਨ ਸਿੱਖਣ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਗਾਵਾਂਗੇ। ਆਓ ਸੰਗਤ ਜੀਓ ਸਿੱਖੀਏ। ਧੰਨ ਗੁਰੂ ਨਾਨਕ, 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 ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ। ਨਾਲ ਨਾਲ ਸਿੱਖਦੇ ਵੀ ਜਾਵਾਂਗੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਫਿਰ ਉਸ ਤੋਂ ਬਾਅਦ ਧੰਨ ਗੁਰੂ, ਧੰਨ ਗੁਰੂ ਨਾਨਕ, ਨਾਨਕ। ਫਿਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਫਿਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਵਜਾਇਆ ਸੀ, ਧੰਨ ਮੇਰੇ, ਧੰਨ ਮੇਰੇ ਨਾਨਕ। ਇਹ ਪੂਰਾ ਦੋ ਵਾਰ ਹੈ। ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ। ਫਿਰ ਉਸ ਤੋਂ ਬਾਅਦ ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ। ਫਿਰ ਉਸ ਤੋਂ ਬਾਅਦ ਧੰਨ ਮੇਰੇ ਨਾਨਕ, ਧੰਨ ਗੁਰੂ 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 ਨਾਨਕ, ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ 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 ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ। ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਵਾਹਿਗੁਰੂ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ ਸਾਈਆਂ, ਆਪਣਾ ਨਾਮ ਦੇਹੋ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਆਪਣਾ ਨਾਮ ਦੇਹੋ ਵਾਹਿਗੁਰੂ, ਆਪਣਾ ਨਾਮ ਦੇਹੋ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ। ਗੁਰੂ ਨਾਨਕ ਜੀ, ਗੁਰੂ ਨਾਨਕ ਜੀ, ਗੁਰੂ ਨਾਨਕ ਜੀ, ਗੁਰੂ ਨਾਨਕ ਜੀ। ਉਸ ਤੋਂ ਬਾਅਦ ਗੁਰੂ ਨਾਨਕ ਜੀ, ਗੁਰੂ ਨਾਨਕ ਜੀ, ਗੁਰੂ ਨਾਨਕ ਜੀ। ਇਹਨੂੰ ਹੁਣ ਫਾਸਟ ਪੜਾਂਗੇ, ਦੇਖੋ। ਗੁਰੂ ਨਾਨਕ ਜੀ, ਗੁਰੂ ਨਾਨਕ ਜੀ, ਗੁਰੂ ਨਾਨਕ ਜੀ, ਗੁਰੂ ਨਾਨਕ ਜੀ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਇਹ ਸਾਰਾ ਸਿਮਰਨ ਸੀ। ਹੁਣ ਸੰਗਤ ਜੀ, ਤੁਸੀਂ ਵੀ ਡਿਸਕ੍ਰਿਪਸ਼ਨ ਬਾਕਸ 'ਚ ਸਾਨੂੰ ਦੱਸਣਾ ਵਾ ਕਿ ਕਿਸੇ ਹੋਰ ਗੁਰੂ ਸਾਹਿਬਾਨ ਜੀ ਦਾ, ਜਿਵੇਂ ਜਿਵੇਂ ਕਿ ਇਹਦੇ 'ਚ ਬਹੁਤ ਬਹੁਤ ਹੀ ਘੱਟ ਪੰਕਤੀਆਂ ਲਗਾਈਆਂ ਨੇ, ਤੇ ਉੱਦਾਂ ਹੀ ਜਿਵੇਂ ਆਪਾਂ ਗੁਰੂ ਅੰਗਦ ਪਾਤਸ਼ਾਹ ਜੀ ਦੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਲੈ ਲਈਏ, ਉਹਨਾਂ ਦਾ ਸਿਮਰਨ ਕਰੀਏ, ਫਿਰ ਉਹਦੇ ਵਿੱਚ ਉਹਨਾਂ ਪਾਤਸ਼ਾਹ ਜੀ ਦੇ ਹੀ ਪੰਕਤੀ ਉਹਨਾਂ ਦੀ ਹੀ ਲਗਾਈਏ, ਜਿਵੇਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੋ ਗਿਆ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੋ ਗਿਆ। ਉੱਦਾਂ ਹੀ ਸੰਗਤ ਜੀਓ, ਤੁਸੀਂ ਹੁਣ ਸਾਨੂੰ ਲਿਖ ਕੇ ਟਾਈਪ ਕਰਕੇ ਦੱਸਣਾ ਵਾ ਕਿ ਤੁਸੀਂ ਸਿੱਖਣ ਦੇ ਕੋ ਕੀ ਚਾਹਵਾਨ ਹੋ, ਕਿ ਜੇ ਤੁਸੀਂ ਹੁਣ ਸਿਮਰਨ ਸਿੱਖ ਰਹੇ ਹੋ, ਇਹਦੇ ਵਿੱਚ ਤੁਸੀਂ ਕਿਹੜੀਆਂ ਪੰਕਤੀਆਂ ਚਾਹੁੰਦੇ ਹੋ ਕਿ ਨਿਰੋਲ ਸਿਮਰਨ ਹੋਵੇ ਤੇ ਉਹਦੇ 'ਚ ਆਪਾਂ ਇਸ ਪੰਕਤੀਆਂ ਨੂੰ ਐਡ ਕਰੀਏ। ਬਸ ਤੁਸੀਂ ਸਾਨੂੰ ਇੱਕ ਹਿੰਟ ਦੇਣੀ ਹੈ, ਲਿਖ ਕੇ ਦੱਸਣਾ ਵਾ ਕਿ ਸਿਮਰਨ ਹੋਵੇ ਤੇ ਉਹਦੇ ਵਿੱਚ ਜਿਵੇਂ ਜਿਵੇਂ ਕਿ ਆਪਾਂ ਇੱਦਾਂ ਲਿਖ ਰਹੇ ਹਾਂ, ਸਿਮਰਨ ਹੋਵੇ ਗੁਰੂ ਤੇਗ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਮਾਣ ਪੰਕਤੀਆਂ ਹੋਣ, ਤੇ ਬਸ ਤੁਸੀਂ ਇੰਨਾ ਸਾਨੂੰ ਲਿਖ ਕੇ ਦੱਸਣਾ ਵਾ। ਅੱਗੋਂ ਸਾਡੀ ਡਿਊਟੀ ਆ ਕਿ ਆਪਣੀ ਸੰਗਤ ਦੀ ਜੋ ਡਿਮਾਂਡ ਪੂਰੀ ਕਰਨੀ ਅਸੀਂ। ਠੀਕ ਹੈ ਸੰਗਤ ਜੀ, ਫਿਰ ਨੈਕਸਟ ਟਾਈਮ ਜਿਹੜੀ ਵੀਡੀਓ ਅਪਲੋਡ ਕੀਤੀ ਜਾਏਗੀ ਤੇ ਫਿਰ ਉਹ ਇੱਦਾਂ ਹੀ ਕੀਤੀ ਜਾਏਗੀ ਜਿੱਦਾਂ ਤੁਸੀਂ ਸੰਗਤ ਜੀ ਉਹ ਦੱਸੋਗੇ, ਸਾਨੂੰ ਸੇਵਾ ਦਾ ਮੌਕਾ ਦੋਗੇ। ਓਕੇ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।